ਹਾਂਜੀ, ਅੱਜ ਤੁਹਾਡੇ ਵਾਸਤੇ ਇੱਕ ਹੋਰ ਕੋਠੀ ਲੈ ਕੇ ਆਇਆ। ਕੋਠੀ ਦਾ ਪਹਿਲਾਂ ਤਾਂ ਡਿਜ਼ਾਈਨ ਚੈੱਕ ਕਰੋ, ਬਹੁਤ ਸੋਹਣੀ ਕੋਠੀ ਬਣੀ ਹੋਈ ਆ ਤੇ ਆਲੇ ਦੁਆਲੇ ਤੁਸੀਂ ਘਰ ਵੀ ਦੇਖ ਸਕਦੇ ਹੋ ਨਾ, ਬਹੁਤ ਵਧੀਆ ਕਲੋਨੀ ਦੇ ਵਿੱਚ ਬਣੀ ਹੋਈ ਆ ਕੋਠੀ ਇਹ। ਤੇ 262 ਗਜ਼ ਦੇ ਵਿੱਚ ਇਹ ਕੋਠੀ ਤੁਹਾਨੂੰ ਬਣੀ ਹੋਈ ਮਿਲ ਜੂਗੀ। ਤੇ ਜੇਕਰ ਇਹਦੀ ਡਾਇਮੈਂਸ਼ਨ ਦੀ ਗੱਲ ਕਰੀਏ ਤਾਂ 32 ਬਾਈ 72 ਦੀ ਇਹਦੀ ਡਾਇਮੈਂਸ਼ਨ ਆ। ਬਾਕੀ ਤੁਸੀਂ ਦੇਖ ਸਕਦੇ ਹੋ ਪਾਰਕਿੰਗ ਲਈ ਵੀ ਖੁੱਲੀ ਡੁੱਲੀ ਜਗ੍ਹਾ ਆ, ਗੱਡੀ ਤੁਹਾਡੇ ਸਾਹਮਣੇ ਲੱਗੀ ਹੋਈ ਆ ਤੇ ਇੱਧਰਲੀ ਸਾਈਡ ਤੁਸੀਂ ਬਾਈਕ ਸਕੂਟੀ ਵਗੈਰਾ ਆਪਣੀ ਖੜੀ ਕਰ ਸਕਦੇ ਹੋ ਆਰਾਮ ਨਾਲ। ਤੇ ਜੇਕਰ ਕੋਠੀ ਦੇ ਰੇਟ ਦੀ ਗੱਲ ਕਰੀਏ, ਰੇਟ ਆਪਾਂ ਤੁਹਾਨੂੰ ਦੱਸਦੇ ਹਾਂ ਵੀਡੀਓ ਦੇ ਲਾਸਟ ਵਿੱਚ। ਪਹਿਲਾਂ ਤੁਸੀਂ ਕੋਠੀ ਦੇਖੋ ਅੰਦਰੋਂ ਕਿਵੇਂ ਦੀ ਆ। ਅੰਦਰ ਐਂਟਰ ਹੋਣ ਸਾਰ ਸਭ ਤੋਂ ਪਹਿਲਾਂ ਆਉਂਦਾ ਆ ਡਰਾਇੰਗ ਰੂਮ। ਡਰਾਇੰਗ ਰੂਮ ਤੁਸੀਂ ਦੇਖ ਸਕਦੇ ਹੋ ਬਹੁਤ ਹੀ ਖੁੱਲਾ ਡੁੱਲਾ ਆ, ਏਸੀ ਤੇ ਪੱਖਾ ਵਗੈਰਾ ਲੱਗਿਆ ਹੋਇਆ ਤੁਹਾਨੂੰ ਮਿਲ ਜਾਊਗਾ। ਪੂਰੀ ਖੁੱਲੀ ਡੁੱਲੀ ਜਗ੍ਹਾ ਆ ਜਿੱਥੇ ਤੁਸੀਂ ਆਪਣੇ ਸੋਫੇ ਵਗੈਰਾ ਵਧੀਆ ਤਰੀਕੇ ਦੇ ਨਾਲ ਰੱਖ ਸਕਦੇ ਹੋ। ਬਹੁਤ ਵਧੀਆ ਤਰੀਕੇ ਦੇ ਨਾਲ ਬਣਿਆ ਹੋਇਆ ਆ ਡਰਾਇੰਗ ਰੂਮ ਵੀ। ਤੇ ਇੱਧਰ ਨਾਲੇ ਆ ਜਾਂਦੀ ਆ ਲੌਬੀ। ਲੌਬੀ ਵੀ ਤੁਸੀਂ ਚੈੱਕ ਕਰ ਸਕਦੇ ਹੋ, ਖੁੱਲੀ ਡੁੱਲੀ ਲੌਬੀ ਆ। ਇੱਕ ਰੂਮ ਤੁਹਾਨੂੰ ਇਸ ਸਾਈਡ ਮਿਲ ਜਾਊਗਾ ਤੇ ਇੱਕ ਰੂਮ ਤੁਹਾਨੂੰ ਸਾਹਮਣੇ ਮਿਲ ਜਾਊਗਾ। ਸਾਹਮਣੇ ਵਾਲੇ ਰੂਮ ਦੇ ਨਾਲੇ ਤੁਹਾਨੂੰ ਕਿਚਨ ਮਿਲ ਜਾਂਦੀ ਆ। ਤੇ ਇੱਧਰ ਤੁਸੀਂ ਦੇਖ ਸਕਦੇ ਹੋ ਬੈਠਣ ਦੇ ਲਈ ਸੋਫੇ ਵਗੈਰਾ ਰੱਖ ਸਕਦੇ ਹੋ ਤੇ ਡਬਲ ਹਾਈਟਡ ਤੁਹਾਨੂੰ ਛੱਤ ਮਿਲ ਜਾਂਦੀ ਆ। ਬਹੁਤ ਘੈਂਟ ਤਰੀਕੇ ਦੇ ਨਾਲ ਕੰਮ ਕੀਤਾ ਹੋਇਆ ਸਾਰੀ ਲੌਬੀ ਦੇ ਵਿੱਚ ਵੀ। ਤੇ ਇਸ ਸਾਈਡ ਤੁਹਾਨੂੰ ਕਿਚਨ ਮਿਲ ਜਾਂਦੀ ਹੈ ਨਾ। ਕਿਚਨ ਵੀ ਤੁਸੀਂ ਦੇਖ ਸਕਦੇ ਹੋ ਪੂਰੀ ਖੁੱਲੀ ਡੁੱਲੀ ਕਿਚਨ ਬਣੀ ਹੋਈ ਆ, ਬਾਕਸ ਵਗੈਰਾ ਸਾਰਾ ਕੁਝ ਤੁਹਾਨੂੰ ਲੱਗਿਆ ਹੋਇਆ ਮਿਲ ਜਾਊਗਾ। ਤੇ ਇੱਧਰ ਤੁਸੀਂ ਆਪਣੀ ਕਰੋਕਰੀ ਵਗੈਰਾ ਰੱਖ ਸਕਦੇ ਹੋ, ਜਿਹੜੇ ਬਾਕਸ ਲੱਗੇ ਹੋਏ ਨੇ ਉਹ ਵੀ ਵਧੀਆ ਕੁਆਲਿਟੀ ਦੇ ਵਿੱਚ ਲੱਗੇ ਹੋਏ ਨੇ। ਗੈਸ ਚੁੱਲ੍ਹਾ ਤੇ ਚਿਮਨੀ ਤੁਹਾਨੂੰ ਨਾਲੇ ਲੱਗੀ ਹੋਈ ਮਿਲ ਜੂਗੀ। ਤੁਸੀਂ ਦੇਖ ਸਕਦੇ ਹੋ ਬਹੁਤ ਹੀ ਮਾਡਰਨ ਤਰੀਕੇ ਦੇ ਨਾਲ ਬਣੀ ਹੋਈ ਆ ਕਿਚਨ। ਤੇ ਇਸ ਸਾਈਡ ਡਿਸ਼ ਵਾਸ਼ਿੰਗ ਲਈ ਵੀ ਅਲੱਗ ਏਰੀਆ ਬਣਾਇਆ ਹੋਇਆ ਨਾ, ਇਹ ਵੀ ਬਹੁਤ ਘੈਂਟ ਤਰੀਕੇ ਦੇ ਨਾਲ ਮੈਨੇਜ ਕੀਤਾ ਹੋਇਆ ਸਾਰਾ। ਓਵਰਆਲ ਜਿਹੜਾ ਕਿਚਨ ਦਾ ਕੰਮ ਕੀਤਾ ਹੋਇਆ ਤੁਸੀਂ ਦੇਖ ਸਕਦੇ ਹੋ ਬਹੁਤ ਹੀ ਮਾਡਰਨ ਤਰੀਕੇ ਦੇ ਨਾਲ ਕੀਤਾ ਹੋਇਆ। ਤੇ ਇੱਧਰ ਨਾਲੇ ਆ ਜਾਂਦਾ ਬੈੱਡਰੂਮ। ਤੇ ਬੈੱਡਰੂਮ ਵੀ ਤੁਸੀਂ ਚੈੱਕ ਕਰ ਸਕਦੇ ਹੋ, ਪੂਰੇ ਖੁੱਲੇ ਡੁੱਲੇ ਬੈੱਡਰੂਮ ਬਣੇ ਹੋਏ ਨੇ, ਏਸੀ ਵਗੈਰਾ ਸਾਰਾ ਕੁਝ ਤੁਹਾਨੂੰ ਲੱਗਿਆ ਹੋਇਆ ਮਿਲ ਜੂਗਾ। ਬੈੱਡਾਂ ਦਾ ਜਿਹੜਾ ਪਿੱਛੇ ਦਾ ਡਿਜ਼ਾਈਨ ਆ ਉਹ ਤੁਸੀਂ ਦੇਖ ਸਕਦੇ ਹੋ ਬਹੁਤ ਹੀ ਸੋਹਣਾ ਲੱਗ ਰਿਹਾ ਇਹ ਡਿਜ਼ਾਈਨ। ਤੇ ਇੱਧਰ ਤੁਹਾਨੂੰ LED panel ਮਿਲ ਜੂਗਾ ਲੱਗਿਆ ਹੋਇਆ, LED panel ਵੀ ਚੈੱਕ ਕਰ ਸਕਦੇ ਹੋ, ਵਧੀਆ ਕੁਆਲਿਟੀ ਦੇ ਵਿੱਚ ਲੱਗਿਆ ਹੋਇਆ ਹੈ। ਤੇ ਇੱਧਰ ਤੁਹਾਨੂੰ ਕਪਬੋਰਡ ਵਗੈਰਾ ਲੱਗੇ ਹੋਏ ਮਿਲ ਜਾਣਗੇ। ਤੇ ਨਾਲੇ ਆ ਜਾਂਦਾ ਅਟੈਚ ਬਾਥਰੂਮ। ਬਾਥਰੂਮ 'ਚ ਵੀ ਤੁਸੀਂ ਦੇਖ ਸਕਦੇ ਹੋ ਸਾਰਾ ਕੰਮ ਕੰਪਲੀਟ ਕੀਤਾ ਹੋਇਆ ਇਹਨਾਂ ਦਾ। ਤੇ ਕੋਠੀ ਦੇ ਵਿੱਚ ਜਿਹੜਾ ਕੰਮ ਹੋਇਆ ਹੋਇਆ ਉਹ ਤੁਸੀਂ ਦੇਖ ਸਕਦੇ ਹੋ, ਸਾਰਾ ਕੰਮ ਆ ਜਿਹੜਾ ਮਾਡਰਨ ਤਰੀਕੇ ਦੇ ਨਾਲ ਹੋਇਆ ਹੋਇਆ। ਤੇ ਹੁਣ ਤੁਹਾਨੂੰ ਲੈ ਕੇ ਚੱਲਦੇ ਆ ਆਪਣੇ ਦੂਜੇ ਰੂਮ ਦੇ ਵਿੱਚ। ਇੱਧਰ ਵੀ ਤੁਸੀਂ ਚੈੱਕ ਕਰ ਸਕਦੇ ਹੋ ਜਿਹੜਾ ਕੰਮ ਕੀਤਾ ਹੋਇਆ ਉਹ ਵੀ ਵਧੀਆ ਕੁਆਲਿਟੀ ਦੇ ਵਿੱਚ ਕੀਤਾ ਹੋਇਆ। ਬੈੱਡ ਵਗੈਰਾ ਲੱਗੇ ਹੋਏ ਮਿਲ ਜਾਣਗੇ ਤੇ ਪਿੱਛੇ ਵਾਲਪੇਪਰ ਮਿਲ ਜਾਂਦਾ, LED panel ਮਿਲ ਜੂ ਤੁਹਾਨੂੰ ਲੱਗਿਆ ਹੋਇਆ। ਤੇ ਇੱਧਰ ਨਾਲੇ ਕਪਬੋਰਡ ਆ ਜਾਂਦੇ ਨੇ ਜਿੱਥੇ ਤੁਸੀਂ ਆਪਣਾ ਸਮਾਨ ਵਗੈਰਾ ਰੱਖ ਸਕਦੇ ਹੋ, ਇਹ ਵੀ ਤੁਸੀਂ ਦੇਖ ਸਕਦੇ ਹੋ ਵਧੀਆ ਕੁਆਲਿਟੀ ਦੇ ਵਿੱਚ ਲੱਗੇ ਹੋਏ ਨੇ। ਤੇ ਇੱਧਰ ਨਾਲੇ ਬਾਥਰੂਮ ਆ ਜਾਂਦਾ ਨਾ, ਬਾਥਰੂਮ ਦੇ ਵਿੱਚ ਵੀ ਸਾਰਾ ਕੰਮ ਕੰਪਲੀਟ ਕੀਤਾ ਹੋਇਆ ਮਿਲ ਜੂਗਾ ਤੁਹਾਨੂੰ। ਸੋ ਇਹ ਸਾਰਾ ਕੁਝ ਤੁਹਾਨੂੰ ਗਰਾਊਂਡ ਫਲੋਰ ਦੇ ਉੱਪਰ ਮਿਲ ਜੂਗਾ। ਕਮੈਂਟ ਕਰਕੇ ਦੱਸਿਓ ਵੀ ਤੁਹਾਨੂੰ ਗਰਾਊਂਡ ਫਲੋਰ ਦੇ ਉੱਪਰ ਕੰਮ ਕੀਤਾ ਹੋਇਆ ਕਿਵੇਂ ਦਾ ਲੱਗਿਆ। ਹੁਣ ਤੁਹਾਨੂੰ ਲੈ ਕੇ ਚੱਲਦੇ ਆ ਫਸਟ ਫਲੋਰ ਦੇ ਉੱਪਰ। ਫਸਟ ਫਲੋਰ ਦੇ ਉੱਪਰ ਵੀ ਤੁਹਾਨੂੰ ਦੋ ਬੈੱਡਰੂਮ, ਅਟੈਚ ਬਾਥਰੂਮ ਤੇ ਨਾਲ ਇੱਕ ਛੋਟੀ ਜਿਹੀ ਕਿਚਨ ਮਿਲ ਜਾਂਦੀ ਆ। ਤੇ ਇੱਧਰ ਦੇਖੋ ਤੁਸੀਂ ਜਿਹੜਾ ਛੱਤ ਦੇ ਉੱਪਰ ਕੰਮ ਕੀਤਾ ਹੋਇਆ ਕਿੰਨਾ ਸੋਹਣਾ ਲੱਗਦਾ ਹੈ ਤੇ ਨਾਲ ਝੂਮਰ ਵੀ ਦੇਖੋ ਨਾ ਕਿੰਨਾ ਸੋਹਣਾ ਲੱਗ ਰਿਹਾ ਲੱਗਿਆ ਹੋਇਆ। ਇੱਕ ਰੂਮ ਤੁਹਾਨੂੰ ਇੱਧਰ ਮਿਲ ਜਾਂਦਾ ਹੈ ਤੇ ਇੱਕ ਰੂਮ ਤੁਹਾਨੂੰ ਸਾਹਮਣੇ ਮਿਲ ਜਾਂਦਾ ਆ, ਨਾਲ ਇੱਕ ਛੋਟੀ ਜਿਹੀ ਕਿਚਨ ਮਿਲ ਜਾਂਦੀ ਆ। ਹੁਣ ਤੁਹਾਨੂੰ ਲੈ ਕੇ ਚੱਲਦੇ ਆ ਰੂਮ ਦੇ ਅੰਦਰ। ਰੂਮ ਦੇ ਅੰਦਰ ਤੁਸੀਂ ਦੇਖੋ ਨਾ ਕਿੰਨਾ ਸੋਹਣਾ ਕੰਮ ਕੀਤਾ ਹੋਇਆ, ਸਾਰਾ ਕੰਮ ਆ ਜਿਹੜਾ ਮਾਡਰਨ ਤਰੀਕੇ ਦੇ ਨਾਲ ਕੀਤਾ ਹੋਇਆ ਮਿਲ ਜੂਗਾ ਤੁਹਾਨੂੰ। ਰੂਮ ਦੇ ਵਿੱਚ ਦੇਖ ਸਕਦੇ ਹੋ ਏਸੀ ਵਗੈਰਾ ਲੱਗਿਆ ਹੋਇਆ ਮਿਲ ਜੂਗਾ ਤੇ ਨਾਲੇ ਇੱਧਰ ਕਪਬੋਰਡ ਵਗੈਰਾ ਆ ਜਾਂਦੇ ਨੇ ਹਨਾ, ਇੱਥੇ ਤੁਸੀਂ ਆਪਣਾ ਮੇਕਅਪ ਵਗੈਰਾ ਕਰ ਸਕਦੇ ਹੋ।
ਆਪਣਾ ਕੋਈ ਸਮਾਨ ਵਗੈਰਾ ਰੱਖ ਸਕਦੇ ਹੋ। ਸਾਰਾ ਕੰਮ ਆ ਵਧੀਆ ਕੁਆਲਿਟੀ ਦੇ ਵਿੱਚ ਕੀਤਾ ਹੋਇਆ ਆ। ਤੇ ਇੱਧਰ ਨਾਲ ਹੀ ਆ ਜਾਂਦਾ ਬਾਥਰੂਮ। ਬਾਥਰੂਮ 'ਚ ਵੀ ਤੁਸੀਂ ਦੇਖ ਸਕਦੇ ਹੋ, ਸਾਰਾ ਕੰਮ ਆ ਜਿਹੜਾ ਕੰਪਲੀਟ ਕੀਤਾ ਹੋਇਆ ਤੁਹਾਨੂੰ ਮਿਲ ਜੂਗਾ। ਸਾਰਾ ਕੰਮ ਤੁਹਾਨੂੰ ਕੋਠੀ ਦੇ ਵਿੱਚ ਮਾਡਰਨ ਤਰੀਕੇ ਦੇ ਨਾਲ ਕੀਤਾ ਹੋਇਆ ਮਿਲ ਜੂਗਾ। ਤੇ ਇੱਧਰ ਤੁਹਾਨੂੰ ਲੈ ਕੇ ਚੱਲਦੇ ਆ, ਨਾਲ ਇੱਕ ਛੋਟਾ ਜਿਹਾ ਪੂਜਾ ਵਾਲਾ ਰੂਮ ਆ, ਇੱਥੇ ਤੁਸੀਂ ਆਪਣੀ ਪੂਜਾ ਵਗੈਰਾ ਕਰ ਸਕਦੇ ਹੋ। ਇਹ ਵੀ ਬਹੁਤ ਵਧੀਆ ਤਰੀਕੇ ਦੇ ਨਾਲ ਬਣਾ ਰੱਖਿਆ ਆ। ਤੇ ਇੱਕ ਰੂਮ ਤੁਹਾਨੂੰ ਇੱਧਰ ਮਿਲ ਜੂਗਾ, ਇਹ ਵੀ ਰੂਮ ਤੁਸੀਂ ਦੇਖ ਸਕਦੇ ਹੋ, ਸਾਰਾ ਕੰਮ ਆ ਜਿਹੜਾ ਇਸ ਦੇ ਵਿੱਚ ਵੀ ਤੁਹਾਨੂੰ ਕੰਪਲੀਟ ਕੀਤਾ ਹੋਇਆ ਮਿਲ ਜੂਗਾ। ਇੱਧਰ ਬਾਥਰੂਮ ਆ ਜਾਂਦਾ, ਨਾਲ ਹੀ ਅਟੈਚ ਕਪਬੋਰਡ ਵਗੈਰਾ ਸਾਰਾ ਕੁਝ ਤੁਹਾਨੂੰ ਲੱਗੇ ਹੋਏ ਮਿਲ ਜਾਣਗੇ। ਤੇ ਨਾਲੇ ਇੱਧਰ ਆ ਜਾਂਦੀ ਆਪਣੀ ਛੋਟੀ ਜਿਹੀ ਕਿਚਨ ਹੈ। ਕਿਚਨ ਵੀ ਤੁਸੀਂ ਦੇਖ ਸਕਦੇ ਹੋ, ਵਧੀਆ ਤਰੀਕੇ ਦੇ ਨਾਲ ਬਣਾ ਰੱਖੀ। ਇੱਕ ਛੋਟੀ ਜਿਹੀ ਕਿਚਨ, ਡੱਬਾ ਬਾਕਸ ਵਗੈਰਾ ਸਾਰਾ ਕੁਝ ਤੁਹਾਨੂੰ ਲੱਗਿਆ ਹੋਇਆ ਮਿਲ ਜੂਗਾ, ਗੈਸ ਮਿਲ ਜੂਗਾ। ਕਈ ਵਾਰ ਆਪਾਂ ਨੇ ਨੀਚੇ ਨਹੀਂ ਜਾਣਾ ਹੁੰਦਾ, ਉੱਪਰ ਹੀ ਕਿਚਨ ਦੇ ਵਿੱਚ ਕੁਝ ਬਣਾਉਣਾ ਹੁੰਦਾ, ਤੁਸੀਂ ਉੱਪਰ ਵੀ ਆਰਾਮ ਨਾਲ ਬਣਾ ਸਕਦੇ ਹੋ। ਓਵਰਆਲ ਜਿਹੜਾ ਕੋਠੀ ਦਾ ਕੰਮ ਆ, ਬਹੁਤ ਹੀ ਵਧੀਆ ਤਰੀਕੇ ਦੇ ਨਾਲ ਕੀਤਾ ਹੋਇਆ ਸਾਰਾ ਕੰਮ। ਤੇ ਜੇ ਤੁਸੀਂ ਵੀ ਆਪਣਾ ਘਰ ਲੈਣ ਬਾਰੇ ਸੋਚ ਰਹੇ ਹੋ ਤਾਂ ਇੱਕ ਵਾਰ ਇੱਥੇ ਜ਼ਰੂਰ ਵਿਜ਼ਿਟ ਕਰਿਓ। 1.5 ਸਾਲ ਪੁਰਾਣੀ ਕੋਠੀ ਆ ਇਹ। ਬਾਕੀ ਕੋਠੀ ਦੇ ਵਿੱਚ ਜੋ ਜੋ ਵੀ ਫਿਟਡ ਸਮਾਨ ਆ, ਉਹ ਸਾਰਾ ਕੁਝ ਤੁਹਾਨੂੰ ਨਾਲੇ ਮਿਲ ਜੂਗਾ। ਜੇਕਰ ਇਸ ਦੀ ਲੋਕੇਸ਼ਨ ਦੀ ਗੱਲ ਕਰੀਏ ਤਾਂ ਪਟਿਆਲੇ ਅਮਨ ਬਾਗ ਦੇ ਵਿੱਚ ਇਸ ਦੀ ਲੋਕੇਸ਼ਨ ਆ ਕੋਠੀ ਦੀ। ਬਾਕੀ ਜੇ ਤੁਸੀਂ ਵੀ ਆਪਣਾ ਘਰ ਲੈਣ ਬਾਰੇ ਸੋਚ ਰਹੇ ਹੋ ਤਾਂ ਇੱਕ ਵਾਰ ਇੱਥੇ ਜ਼ਰੂਰ ਵਿਜ਼ਿਟ ਕਰਿਓ। ਤੇ ਜੇਕਰ ਕੋਠੀ ਦੇ ਰੇਟ ਦੀ ਗੱਲ ਕਰੀਏ ਤਾਂ 1 ਕਰੋੜ 90 ਲੱਖ ਰੁਪਏ ਇਸ ਦੀ ਡਿਮਾਂਡ ਆ ਤੇ ਬਾਕੀ ਮੌਕੇ ਦੇ ਉੱਪਰ ਮਾਣ ਤਾਣ ਹੋ ਜਾਊਗਾ। ਥੋੜੇ ਪੈਸੇ ਵੀ ਦੇ ਕੇ ਤੁਸੀਂ ਇਸ ਕੋਠੀ ਦੇ ਮਾਲਕ ਬਣ ਸਕਦੇ ਹੋ ਤੇ ਬਾਕੀ ਦੇ ਉੱਪਰ ਇਹ ਤੁਹਾਡਾ ਲੋਨ ਕਰਵਾ ਦੇਣਗੇ। ਬਾਕੀ ਬਾਈ ਦਾ ਸਕਰੀਨ ਦੇ ਉੱਪਰ ਨੰਬਰ ਚੱਲ ਹੀ ਰਿਹਾ, ਤੁਸੀਂ ਕਿਸੇ ਵੀ ਤਰ੍ਹਾਂ ਦੀ ਕੋਈ ਵੀ ਇਨਕੁਆਇਰੀ ਲੈਣੀ ਹੈ, ਇਹਨਾਂ ਨੂੰ ਕਾਲ ਕਰ ਸਕਦੇ ਹੋ। ਤੇ ਇਦਾਂ ਦੀ ਹੋਰ ਵੀਡੀਓ ਦੇਖਣ ਦੇ ਲਈ ਤੁਸੀਂ ਮੈਨੂੰ ਫੋਲੋ ਜ਼ਰੂਰ ਕਰ ਲਿਓ।